ਸਤਨਾਮ ਵਾਹਿਗੁਰੂ ਸਾਹਿਬ ਜੀ। ਪਾਤਾਲਾਂ ਪਾਤਾਲ ਲਖ, ਆਗਾਸਾਂ ਆਗਾਸ, ਓੜਕ ਓੜਕ ਭਾਲ ਥਕੇ, ਵੇਦ ਕਹਿਣ ਇਕ ਬਾਤ। ਸਹਸ ਅਠਾਰਹ ਕਹਿਣ ਕਤੇਬਾ, ਅਸੂਲੋਂ ਇਕ ਧਾਤ। ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਬਿਨਾਸ਼। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਜਪਜੀ ਸਾਹਿਬ ਦੀ ਬਾਈਵੀਂ ਪੌੜੀ ਦੇ ਵਿੱਚ ਸਾਡੇ ਤੇ ਕਿਰਪਾ ਕਰ ਰਹੇ ਹਨ, ਕਿਉਂਕਿ ਸੰਸਾਰ ਦੇ ਲੋਕਾਂ ਦੀ ਇੱਕ ਮਨੌਤ ਸੀ ਕਿ ਸੱਤ ਪਤਾਲ ਸੱਤ ਆਕਾਸ਼ ਹਨ। ਕਿਸੇ ਨੇ ਕੁਝ ਆਖਿਆ, ਕਿਸੇ ਨੇ ਕੁਝ ਆਖਿਆ। ਇੱਥੇ ਸਤਿਗੁਰੂ ਪਹਿਲਾਂ ਉਹਨਾਂ ਦੇ ਖਿਆਲ ਨੂੰ ਪ੍ਰਗਟ ਕਰ ਰਹੇ। ਇਹ ਸਤਿਗੁਰੂ ਦਾ ਖਿਆਲ ਨਹੀਂ ਹੈ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਇਹ ਕਿਹਦਾ ਖਿਆਲ ਹੈ? ਬਹੁਤ ਤਰੀਕੇ ਨਾਲ ਸਾਨੂੰ ਜਲਦੀ ਸਮਝ ਆ ਜਾਏਗੀ। ਸਤਿਗੁਰੂ ਕਹਿੰਦੇ ਖਿਆਲ ਉਹਨਾਂ ਦਾ ਕਿ ਓੜਕ ਓੜਕ ਭਾਲ ਥਕੇ, ਵੇਦ ਕਹਿਣ ਇੱਕ ਬਾਤ। ਇਹ ਉਹਨਾਂ ਦੀ ਮਨੌਤ ਹੈ, ਪਰ ਮਸਕੀਨ ਜੀ ਇਹਦਾ ਸੋਹਣਾ ਅਰਥ ਕੀਤਾ ਹੈ, ਕਿਉਂਕਿ ਜੇ ਆਪਾਂ ਲੱਖ ਵੀ ਬੋਲਦੇ ਹਾਂ ਫਿਰ ਗਿਣਤੀ ਦੇ ਵਿੱਚ ਹੈ। ਉਹ ਕਹਿੰਦੇ ਲੱਖਿਆ ਹੀ ਨਹੀਂ ਜਾ ਸਕਦਾ, ਜੋ ਸਤਿਗੁਰ ਅੱਗੇ ਕਿਰਪਾ ਕਰਨ। ਇਹ ਉਹਨਾਂ ਦੀ ਵਿਚਾਰ ਹੈ। ਅੱਜ ਸਾਇੰਸ ਇਸ ਤਰੀਕੇ ਦੇ ਨਾਲ ਪਹੁੰਚ ਰਹੀ ਹੈ ਕਿ ਕਿੰਨੀਆਂ ਧਰਤੀਆਂ ਹਨ, ਕਿੰਨੇ ਆਕਾਸ਼ ਹਨ। ਸਾਢੇ ਪੰਜ ਸੌ ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸਮਝਾਉਣ ਦਾ ਯਤਨ ਕੀਤਾ, ਦੁਨੀਆ ਦੇ ਲੋਕਾਂ ਨੂੰ ਸਮਝਾਇਆ। ਪਰ ਸਾਡਾ ਦੁਖਾਂਤ ਹੈ, ਸਾਡੀ ਕੌਮ ਦਾ ਦੁਖਾਂਤ ਹੈ, ਬਹੁਤ ਭਾਗਾਂ ਵਾਲੇ ਲੋਕ ਹੈ ਔਰ ਉਹ ਮਹਾਨ ਵਿਦਵਾਨ ਜਿਨ੍ਹਾਂ ਨੇ ਬੜੀ ਕਰੜੀ ਮਿਹਨਤ ਕਰਕੇ ਸਾਨੂੰ ਵਿਆਕਰਨ ਦੇ ਹਿਸਾਬ ਦੇ ਨਾਲ ਜਾਂ ਹੋਰ ਵੀ ਜਿਸ ਤਰ੍ਹਾਂ ਭਾਵ ਅਰਥ ਜਿਹੜੇ ਜੀਵਨ ਦੇ ਵਿੱਚ ਉਹਨਾਂ ਦੇ ਬਣੇ, ਉਹਨਾਂ ਨਾਲ ਸਾਨੂੰ ਸਮਝਾਉਣ ਦਾ ਯਤਨ ਕੀਤਾ, ਬੜੀ ਮਿਹਨਤ ਕੀਤੀ ਉਹਨਾਂ। ਪਰ ਐਸੇ ਵੀ ਲੋਕ ਸਾਡੇ ਵਿੱਚ ਪੈਦਾ ਹੋ ਗਏ ਜਿਨ੍ਹਾਂ ਨੇ ਸਾਨੂੰ ਬਾਣੀ ਸਮਝਣ ਤੋਂ ਹਟਾ ਕੇ ਸਾਨੂੰ ਗਿਣਤੀਆਂ ਮਿਣਤੀਆਂ ਦੇ ਵਿੱਚ ਲਾ ਦਿੱਤਾ, ਬਾਣੀ ਨੂੰ ਮੰਤਰਾਂ ਦੇ ਹਿਸਾਬ ਦੇ ਨਾਲ ਪੜ੍ਹਨ ਦੇ ਵਿੱਚ ਲਾ ਦਿੱਤਾ। ਹੁਣ ਜਿਹੜਾ ਬੈਠ ਕੇ ਕੀ ਪਾਠ ਜਪਜੀ ਸਾਹਿਬ ਦੇ ਕਰੇਗਾ, ਉਹਨੂੰ ਜਪਜੀ ਸਾਹਿਬ ਦੀ ਵਿਚਾਰ ਕਦੋਂ ਕਰਨੀ? ਜੇ ਅਸੀਂ ਇਹਨੂੰ ਸਮਝਦੇ ਹਾਂ। ਹੁਣ ਕਈ ਵੇਲੇ ਇਹ ਵੀ ਸਵਾਲ ਹੁੰਦਾ ਕਿ ਪਾਠ ਕਰਨਾ ਕਿਉਂ ਜ਼ਰੂਰੀ ਹੈ? ਪਾਠ ਕਰਨਾ ਕਿਉਂ ਜ਼ਰੂਰੀ ਹੈ? ਕਿਉਂਕਿ ਜਿਸ ਤਰ੍ਹਾਂ ਅਸੀਂ ਤਨ ਤੇ ਪਾਏ ਹੋਏ ਕੱਪੜੇ ਇੱਕ ਦਿਨ ਪਾ ਲਾਂਗੇ, ਦੋ ਦਿਨ ਪਾ ਲਾਂਗੇ, ਮੈਲੇ ਹੋ ਜਾਂਦੇ ਹਨ। ਘਰ ਦੇ ਵਿੱਚ ਸਫਾਈ ਨਾ ਕਰੋ, ਇੱਕ ਦਿਨ, ਦੋ ਦਿਨ, ਚਾਰ ਦਿਨ ਝਾੜੂ ਨਾ ਦਿਓ, ਉੱਥੇ ਵੀ ਕੂੜਾ ਕਰਕਟ ਇਕੱਠਾ ਹੋ ਜਾਂਦਾ। ਪਰ ਇਹ ਤਾਂ ਮਨ ਬੜਾ ਸੂਖਸ਼ਮ ਜਿਹੀ ਚੀਜ਼ ਹੈ। ਸਤਿਗੁਰੂ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸ਼ਾ। ਇਹਨੂੰ ਟਿਕਾਉਣ ਵਾਸਤੇ, ਇਹਨੂੰ ਸਮਝਾਉਣ ਵਾਸਤੇ ਮਨ ਸਮਝਾਵਣ ਕਾਰਨੇ ਕਛੁਕ ਪੜ੍ਹੀਏ ਗਿਆਨ। ਜਿੱਦਾਂ ਬਾਣੀ ਨੂੰ ਸਮਝ ਕੇ ਸਿੱਖ ਪੜ੍ਹਨ ਲੱਗ ਗਏ ਨਾ, ਇਹਨਾਂ ਲੋਕਾਂ ਦੀਆਂ ਦੁਕਾਨਦਾਰੀਆਂ ਬੰਦ ਹੋ ਜਾਣਗੀਆਂ। ਕਿਉਂਕਿ ਸਤਿਗੁਰੂ ਨੇ ਦੁਨੀਆ ਦਾ ਐਸਾ ਕੋਈ ਸਵਾਲ ਨਹੀਂ ਹੈ ਜਿਹਦਾ ਜਵਾਬ ਸਤਿਗੁਰੂ ਨੇ ਬਾਣੀ ਦੇ ਵਿੱਚ ਨਹੀਂ ਦਿੱਤਾ। ਉਹਨਾਂ ਨੂੰ ਇਹੀ ਫਿਕਰ ਹੈ ਕਿ ਕਿਤੇ ਸਾਡੀਆਂ ਦੁਕਾਨਾਂ ਨਾ ਬੰਦ ਹੋ ਜਾਣ। ਲੋਕਾਂ ਨੂੰ ਗਿਣਤੀ ਵਿੱਚ ਲਾ ਦਿੱਤਾ ਵੀ ਸਾਡੇ ਵੱਡੇ ਬਾਬਾ ਜੀ ਅਰਦਾਸ ਕਰਨਗੇ, ਤੁਸੀਂ ਇਹਨੂੰ ਗਿਣਤੀ ਕਰਕੇ ਭੇਜੋ। ਗੁਰੂ ਸਾਹਿਬ ਕਿੰਨੇ ਸੋਹਣੇ ਖਿਆਲ ਬਖਸ਼ਦੇ ਆ, ਜਿੱਥੇ ਅੱਜ ਅੱਗੇ ਆਉਣ ਵਾਲਾ ਸਮਾਂ ਵੀ ਸਾਨੂੰ ਚੈਲੰਜ ਨਹੀਂ ਕਰ ਸਕਦਾ ਕਿਸੇ ਚੀਜ਼ ਦੇ ਉੱਪਰ। ਅੱਜ ਚੈਲੰਜ ਹੋ ਰਹੇ ਨਾ, ਇੱਦਾਂ ਦੀ ਕੋਈ ਚੀਜ਼ ਗੁਰੂ ਸਾਹਿਬ ਨੇ ਸਾਡੇ ਵਾਸਤੇ ਨਹੀਂ ਕੀਤੀ ਜੋ ਸਾਡੇ ਵਾਸਤੇ ਦੁਖਦਾਈ ਹੋਵੇ, ਸਾਡੇ ਉੱਪਰ ਕੋਈ ਚੈਲੰਜ ਕਰ ਸਕਦਾ ਹੋਵੇ। ਕੋਈ ਚੀਜ਼ ਇੱਦਾਂ ਨਹੀਂ ਨਹੀਂ ਦਿੱਤੀ। ਹਾਂ, ਲੋਕੀ ਜਿਸ ਵੇਲੇ ਬਾਣੀ ਦੀ ਸਮਝ ਆਏਗੀ, ਜਿੱਦਣ ਸਮਝਦੇ ਆ, ਸਭ ਕਹਿ ਰਹੇ ਆ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਫਿਰ ਉਹਨਾਂ ਕਿਹਾ ਵੀ ਲੱਖਾਂ ਹੀ ਹੋ ਸਕਦੇ ਆ। ਕੌਣ ਕਹਿ ਰਿਹਾ? ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਇਹ ਉਹ ਗੱਲ ਕਹਿ ਰਹੇ, ਵੇਦ ਕਹਿ ਰਹੇ ਆ। ਹੁਣ ਈਸਾਈਅਤ ਔਰ ਇਸਲਾਮ ਜਿਹੜਾ ਹੈ ਉਹ ਅਠਾਰਾਂ ਹਜ਼ਾਰ ਆਲਮ ਮੰਨਦਾ ਹੈ। ਸਹਿਸ ਕਹਿੰਦੇ ਹਜ਼ਾਰ ਅਠਾਰਾਂ, ਅਠਾਰਾਂ ਹਜ਼ਾਰ ਆਲਮ। ਸਹਿਸ ਅਠਾਰਾਂ ਕਹਿਣ ਕਤੇਬਾ, ਉਹਨਾਂ ਦੇ ਜਿਹੜੇ ਧਾਰਮਿਕ ਗ੍ਰੰਥ। ਪਰ ਇੱਕ ਗੱਲ ਨੂੰ ਉਹ ਵੀ ਮੰਨਦੇ ਆ, ਅਸਲੋ ਇੱਕ ਧਾਤ।
ਵੀ ਜੋ ਬੁਨਿਆਦ ਹੈ ਉਹ ਇੱਕ ਹੈ, ਅਕਾਲ ਪੁਰਖ ਪਰਮਾਤਮਾ ਹੈ। ਅਸੂਲੋਂ ਇੱਕ ਧਾਤ। ਹੁਣ ਸਤਿਗੁਰੂ ਆਪਣਾ ਫੈਸਲਾ ਦੱਸਦੇ ਆ, ਕਹਿੰਦੇ ਲੇਖਾ ਹੋਏ ਤਾਂ ਲਿਖੀਐ। ਹੁਣ ਉੱਥੇ ਗਿਣਤੀ ਖਤਮ ਹੋ ਜਾਂਦੀ, ਅੱਖਰੇ ਖਤਮ ਹੋ ਜਾਂਦੇ ਕਿ ਉੱਥੇ ਜਿੱਥੇ ਆਪਾਂ ਪਰਮਾਤਮਾ ਦਾ ਲੇਖਾ ਲਿਖਣਾ, ਉਹ ਅੱਖਰੇ ਕੋਈ ਨਹੀਂ ਹਨ। ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਵਿਨਾਸ਼, ਉੱਥੇ ਖਤਮ ਹੋ ਜਾਂਦਾ ਕੰਮ। ਤੇ ਕੀ ਕਰਨਾ ਹੈ? ਨਾਨਕ ਵੱਡਾ ਆਖੀਐ। ਇਸ ਕਰਕੇ ਵੱਡਾ ਆਖਣਾ ਹੈ ਕਿਉਂਕਿ ਸਾਡੀ ਵੱਡੇ ਦੇ ਨਾਲ ਸਾਂਝ ਪੈ ਗਈ। ਪਰ ਇਹ ਨਹੀਂ ਕਿ ਅਸੀਂ ਵੱਡੇ ਨੂੰ ਆਖ ਕੇ ਅਸੀਂ ਵੱਡਾ ਵੱਡੇ ਨੂੰ ਸਮਝ ਲਿਆ। ਇਹ ਤਾਂ ਉਹੀ ਜਾਣਦਾ ਨਾ। ਗੁਰੂ ਸਾਹਿਬ ਨੇ ਹੁਣ ਇਸ ਪੰਕਤੀ ਵਿੱਚ ਦੋ ਚੀਜ਼ਾਂ ਦਿੱਤੀਆਂ। ਕਹਿੰਦੇ ਨਾਨਕ ਵੱਡਾ ਆਖੀਏ, ਉਹ ਕਿੱਡਾ ਵੱਡਾ ਹੈ, ਆਪੇ ਜਾਣੇ ਆਪ, ਆਪਣੇ ਆਪ ਨੂੰ ਆਪੇ ਜਾਣਦਾ ਕਿੱਡਾ ਵੱਡਾ ਹੈ। ਅਸੀਂ ਤਾਂ ਸੁਣ ਕੇ ਕਹਿ ਰਹੇ ਹਾਂ ਨਾ, ਸਾਹਿਬ ਜੀ ਦਾ ਸ਼ਬਦ ਹੈ, ਕਹਿੰਦੇ ਸੁਣ ਵੱਡਾ ਆਖੇ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਿਹਾ ਜਾਏ। ਹਾਂ, ਜਿਨ੍ਹਾਂ ਨੇ ਕਿਹਾ ਕਹਿਣੇ ਵਾਲੇ ਤੇਰੇ ਰਹੇ ਸਮਾਏ, ਉਹ ਤੇਰੇ ਵਿੱਚ ਲੀਨ ਹੋ ਗਏ। ਹੁਣ ਕੋਈ ਬੰਦਾ ਕਹੇ ਮੈਂ ਸਾਗਰ ਦਾ ਅੰਤ ਪਾ ਕੇ ਮੈਂ ਤੁਹਾਨੂੰ ਆ ਕੇ ਦੱਸਦਾ ਵੀ ਸਾਗਰ ਕਿੰਨਾ ਡੂੰਘਾ, ਨਹੀਂ ਦੱਸ ਸਕਦਾ। ਕਹਿੰਦੇ ਨਮਕ ਦੇ ਪੁਤਲੇ ਤਿਆਰ ਹੋ ਗਏ, ਕਹਿੰਦੇ ਗਹਿਰਾਈ ਦੇਖਣੀ ਹੈ, ਸਾਗਰ ਦੇ ਵਿੱਚ ਛੱਡ ਦਿੱਤੇ ਗਏ, ਉਹ ਤਾਂ ਵਿੱਚ ਖਰ ਖੁਰ ਗਏ, ਖਤਮ ਹੋ ਗਏ। ਤੇ ਜਿਹੜਾ ਅੰਤ ਲੱਭਣ ਜਾਏਗਾ ਨਾ, ਉਹ ਖੁਆਰ ਹੋਏਗਾ, ਉਹ ਤਾਂ ਬੇਅੰਤ ਹੈ। ਫਿਰ ਆਪਾਂ ਵਿਚਾਰ ਰੋਜ਼ ਕਰ ਰਹੇ ਹਾਂ, ਤੂੰ ਬੇਅੰਤ ਕੋ ਬਿਰਲਾ ਜਾ। ਕਹਿੰਦੇ ਕਿਸੇ ਨੇ ਨਾ ਕਲਕੱਤੇ ਦੇ ਵਿੱਚ ਥੋੜ੍ਹੇ ਸਾਲ ਪਹਿਲਾਂ ਇੱਕ ਸਰਬ ਧਰਮ ਸਭਾ ਰੱਖੀ, ਉਹਦੇ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੂੰ ਬੁਲਾਇਆ। ਇੱਕ ਬੰਦਾ ਉਹ ਵੀ ਸੀ ਜਿਹੜਾ ਨਾਸਤਿਕ, ਜਿਹਨੂੰ ਕਹਿੰਦੇ ਜਿਹੜਾ ਰੱਬ ਨੂੰ, ਰੱਬ ਦੀ ਹੋਂਦ ਮੰਨਦਾ ਹੀ ਨਹੀਂ ਹੈ, ਰੱਬ ਹੈ ਹੀ ਨਹੀਂ। ਹੁਣ ਜਿੰਨਾ ਵੀ ਧਰਮਾਂ ਦੇ ਸੀ ਸਾਰੇ ਕਹਿੰਦੇ ਵੀ ਰੱਬ ਹੈ। ਉਹਨਾਂ ਨੇ ਆਪਣੀਆਂ ਦਲੀਲਾਂ ਜਿਹੜੀਆਂ ਸੀ ਬਾਖੂਬੀ ਨਾਲ ਦਿੱਤੀਆਂ, ਬਹੁਤ ਸਮਾਂ ਲਾ ਕੇ ਦਿੱਤੀ, ਪੂਰੀ ਰਾਤ ਪ੍ਰੋਗਰਾਮ ਚੱਲਦਾ ਰਿਹਾ। ਆਖਰ ਦੇ ਵਿੱਚ ਨਾਸਤਿਕ ਦੀ ਵਾਰੀ ਆਈ, ਉਹ ਵੀ ਬਹੁਤ ਦਲੀਲਾਂ ਦੇ ਰਿਹਾ ਸੀ ਰੱਬ ਹੈ ਹੀ ਨਹੀਂ। ਤੇ ਜਿਹੜੇ ਮਹਾਂਪੁਰਸ਼ ਨੇ ਉਹ ਸਮਾਗਮ ਕਰਾਇਆ ਸੀ, ਉਸ ਨੂੰ ਵਾਰ-ਵਾਰ ਜਾ ਕੇ ਸ਼ਾਬਾਸ਼ ਦੇ ਰਹੇ ਆ, ਉਹਦੇ ਗਲੇ ਵਿੱਚ ਹਾਰ ਪਾ ਰਹੇ ਆ। ਉਹਨੂੰ ਬੋਲਦੇ ਆ ਚਾਰ ਪੰਜ ਘੰਟੇ ਹੋ ਗਏ, ਬੋਲਦਾ ਰਿਹਾ ਰੱਬ ਹੈ ਹੀ ਨਹੀਂ, ਸਿੱਧ ਕਰਦਾ ਰਿਹਾ, ਦਲੀਲਾਂ ਦਿੰਦਾ ਰਿਹਾ। ਤੇ ਜਦੋਂ ਦਿਨ ਚੜ੍ਹ ਗਿਆ ਨਾ, ਕਹਿੰਦਾ ਮੰਨ ਗਏ ਨਾ ਰੱਬ ਨਹੀਂ ਹੈ। ਕਹਿੰਦਾ ਕਿ ਰੱਬ ਹੈ। ਫਿਰ ਤੁਸੀਂ ਮੈਨੂੰ ਹਾਰ ਕਿਉਂ ਪਾ ਰਹੇ ਸੀ, ਵਾਰ-ਵਾਰ ਸ਼ਾਬਾਸ਼ ਕਿਉਂ ਦੇ ਰਹੇ ਸੀ, ਪੈਸੇ ਵੀ ਦੇ ਰਹੇ ਸੀ? ਉਹ ਕਹਿਣ ਲੱਗੇ ਇਸ ਕਰਕੇ ਸਾਨੂੰ ਇੰਨਾ ਯਕੀਨ ਹੋ ਗਿਆ ਹੈ ਕਿ ਰੱਬ ਹੈ, ਰੱਬ ਹੈ ਤਾਂ ਤੇਰੇ ਵਰਗੇ ਵੀ ਪੈਦਾ ਹੋ ਗਏ, ਰੱਬ ਨੇ ਇੱਦਾਂ ਦੇ ਦਿਮਾਗ ਦੇ ਦਿੱਤੇ ਜਿਹੜੇ ਰੱਬ ਨੂੰ ਵੀ ਨਹੀਂ ਮੰਨਦੇ। ਉਹ ਤਾਂ ਉਹਦੇ ਤੋਂ ਬਿਨਾਂ ਤਾਂ ਉਹ ਨਹੀਂ ਹੋ ਸਕਦਾ ਨਾ ਜਿਹੜਾ ਰੱਬ ਤੋਂ ਵੀ ਇਨਕਾਰੀ। ਐਡਾ ਵੱਡਾ ਦਿਮਾਗ ਦਿੱਤਾ, ਇਹ ਵੀ ਤਾਂ ਰੱਬ ਨੇ ਦਿੱਤਾ ਨਾ, ਪਰਮਾਤਮਾ ਨੇ ਦਿੱਤਾ। ਉਹ ਕਿੱਡਾ ਵੱਡਾ, ਸਾਹਿਬ ਜੀ ਕਹਿੰਦੇ ਨਾਨਕ ਵੱਡਾ ਆਖੀਏ, ਕਿੱਡਾ ਵੱਡਾ ਹੈ, ਆਪੇ ਜਾਣੇ ਆਪ, ਉਹ ਆਪੇ ਜਾਣਦਾ, ਅਸੀਂ ਤਾਂ ਸੁਣ ਕੇ ਕਹਿ ਰਹੇ ਹਾਂ। ਤੇ ਉਹਨੂੰ ਸਲਾਹੁਣਾ ਕਿੱਦਾਂ ਹੈ? ਸਤਿਗੁਰ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਉਹਦੀਆਂ ਵਡਿਆਈਆਂ ਬਹੁਤ ਵੱਡੀਆਂ ਹਨ, ਉਹ ਵੱਡਾ ਹੈ, ਮੇਰਾ ਸਤਿਗੁਰੂ ਵੱਡਾ ਹੈ। ਉੱਚਾ ਅਗੰਮ ਅਪਾਰ ਪ੍ਰਭ, ਕਥਨ ਨਾ ਜਾਏ ਅਕਥ। ਨਾਨਕ ਪ੍ਰਭ ਸਰਣਾਗਤੀ ਰਾਖਣ ਕੋ ਸਮਰੱਥ। ਉਹਦੇ ਵਰਗਾ ਵੱਡਾ ਦੁਨੀਆ ਦੇ ਵਿੱਚ ਨਹੀਂ ਹੈ ਕੋਈ। ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ, ਉਹ ਤੋਂ ਵੱਡਾ ਕੋਈ ਪਰਮਾਤਮਾ ਤੋਂ ਵੱਡਾ ਨਹੀਂ। ਉਹਦੀਆਂ ਵਡਿਆਈਆਂ ਵੀ ਵੱਡੀਆਂ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਕਿਉਂ ਨਹੀਂ ਕਹਿ ਸਕਦੇ? ਕਹਿੰਦੇ ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸੰਭਾਏ। ਉਹ ਪਰਮਾਤਮਾ ਅਕਾਲ ਪੁਰਖ ਵੱਡਾ ਹੈ, ਉਹ ਤੋਂ ਵੱਡਾ ਕੋਈ ਵੀ ਨਹੀਂ ਹੈ। ਕਿਉਂ ਵੱਡਾ ਹੈ? ਉਹਦੀ ਵਡਿਆਈ ਕਿਉਂ ਵੱਡੀ ਹੈ? ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਨਿਆਉ, ਉਹ ਇਸ ਕਰਕੇ ਵੱਡਾ ਹੈ, ਉਹ ਤੋਂ ਵੱਡਾ ਕੋਈ ਵੀ ਨਹੀਂ ਹੈ। ਤੇ ਜਿਹੜਾ ਉਹਦੇ ਨਾਲ ਜੁੜ ਜਾਂਦਾ ਤੇ ਉਹ ਵੀ ਵੱਡਾ ਬਣ ਜਾਂਦਾ, ਉਹ ਬਹੁਤ ਵੱਡਾ। ਸਾਹਿਬ ਜੀ ਕਹਿੰਦੇ ਹਨ ਕੇਵਲ ਵੱਡਾ ਡੀਠਾ ਹੋਏ, ਪਰ ਨਹੀਂ ਦੱਸਿਆ ਜਾ ਸਕਦਾ। ਕਹਿੰਦੇ ਜਿਨ੍ਹਾਂ ਨੇ ਕਿਹਾ ਨਾ ਕਹਿਣੇ ਵਾਲੇ ਤੇਰੇ ਰਹੇ ਸਮਾਏ, ਵੱਡੇ ਮੇਰੇ ਸਾਹਿਬਾ ਗੈਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ ਕੇਤਾ ਕੇਵੜ ਚੀਰਾ। ਪਰ ਉਹਨੂੰ ਇਹ ਵੀ ਆ, ਸਤਿਗੁਰੂ ਮਹਾਰਾਜ ਕਹਿੰਦੇ ਉਹਨੂੰ ਤਮਾ ਕੋਈ ਨਹੀਂ ਹੈ, ਉਹਨੂੰ ਕੋਈ ਲਾਲਚ ਨਹੀਂ ਹੈ। ਜੇ ਉਹਦੇ ਗੁਣ ਗਾਓ ਤਾਂ ਵੀ ਉਹਨੂੰ ਫਰਕ ਨਹੀਂ ਪੈਣਾ, ਨਹੀਂ ਗਾਓ ਤਾਂ ਵੀ ਨਹੀਂ ਉਹਨੂੰ ਫਰਕ ਪੈਣਾ। ਜੇ ਸਾਰਾ ਸੰਸਾਰ ਵੀ ਨਾ ਜੈ ਜੈਕਾਰ ਕਰੀ ਜਾਵੇ ਉਹਨੂੰ ਕੋਈ ਫਰਕ ਨਹੀਂ ਪੈਂਦਾ। ਜੇ ਨਹੀਂ ਕਰਾਂਗੇ ਤਾਂ ਵੀ ਨਹੀਂ ਉਹਨੂੰ ਫਰਕ, ਜੇ ਕਰਾਂਗੇ ਸਾਡਾ ਜੀਵਨ ਸ੍ਰੇਸ਼ਟ ਬਣੇਗਾ, ਸਾਡਾ ਜੀਵਨ ਉੱਤਮ ਬਣੇਗਾ। ਜੇ ਨਹੀਂ ਗਾਵਾਂਗੇ, ਸਾਡੇ ਜੀਵਨ ਦੇ ਵਿੱਚ ਵਿਕਾਰ ਆਉਣਗੇ, ਸਾਡਾ ਜੀਵਨ ਗਿਰਾਵਟ ਦੇ ਵਿੱਚ ਜਾਏਗਾ। ਉਹਨੂੰ ਕੋਈ ਫਰਕ ਨਹੀਂ ਪੈਂਦਾ। ਸਾਹਿਬ ਜੀ ਮਹਾਰਾਜ ਕਹਿੰਦੇ ਆ ਨਾ, ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਏ। ਨਾ ਉਹਨੇ ਵੱਡਾ ਹੋਣਾ ਨਾ ਛੋਟਾ ਹੋਣਾ, ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੁੱਕੇ ਭੋਗ। ਗੁਣ ਇਹੋ ਹੋਰ ਨਾਹੀ ਕੋਈ, ਨਾ ਕੋ ਹੋਆ ਨਾ ਕੋਇ। ਜੇਵਡ ਆਪ ਤੇਵੜ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਖਸਮ ਵਿਸਾਰਹਿ ਤੇ ਕਮਜਾਤ, ਨਾਨਕ ਨਾਵੈ ਬਾਝ ਸਨਾ। ਉਹ ਵੱਡਾ ਹੈ। ਸਭ ਕਹਿੰਦੇ ਨਾਨਕ ਵੱਡਾ ਆਖੀਏ। ਵੱਡਾ ਆਖੀਏ ਨਹੀਂ ਕਿ ਅਸੀਂ ਉਹਦਾ ਅੰਤ ਪਾ ਲਾਂਗੇ। ਕਿੱਡਾ ਵੱਡਾ ਹੈ, ਆਪੇ ਜਾਣੇ ਆਪ। ਅੱਗੇ ਤੇਰ੍ਹਵੀਂ ਪੌੜੀ ਗੁਰੂ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਿਹਾ, ਸਾਲਾਹੀ ਸਾਲਾਹ ਏਤੀ ਸੁਰਤ ਨਾ ਪਾਈਆ, ਨਦੀਆਂ ਅਤਹਿ ਵਹ ਪਵਹਿ ਸਮੁੰਦ ਨਾ ਜਾਣੀਐ। ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਣੀ ਜੇ ਤਿਸ ਮਨੋ ਨਾ ਵੀਸਰਹਿ। ਸਾਲਾਹੀ ਸਾਲਾਹ ਏਤੀ ਸੁਰਤ ਨਾ ਪਾਈ। ਕਿ ਅਸੀਂ ਉਹਦੀ ਸਲਾਹੁਣਾ ਕਰਕੇ, ਉਹਦੇ ਗੁਣ ਗਾ ਕੇ ਉਹਦਾ ਅੰਤ ਪਾ ਸਕਦੇ ਹਾਂ? ਸਾਡੀ ਸੁਰਤ ਵਿੱਚ ਕੈਦ ਹੋ ਸਕਦਾ ਹੈ? ਸਭ ਕਹਿੰਦੇ ਨਹੀਂ ਹੋ ਸਕਦਾ। ਹਾਂ, ਇੱਕ ਕੰਮ ਹੋ ਸਕਦਾ, ਕਹਿਣੇ ਵਾਲੇ ਤੇਰੇ ਰਹੇ ਸਮਾਇ। ਜਦੋਂ ਨਦੀਆਂ ਤੇ ਇਹ ਜਿਹੜੇ ਪਾਣੀ ਦੇ ਵਹਾਅ ਚੱਲ ਰਹੇ ਆ ਨਾ, ਜਦੋਂ ਸਮੁੰਦਰ ਵਿੱਚ ਪੈ ਜਾਂਦੇ ਆ ਤੇ ਉਹਨਾਂ ਦਾ ਫਿਰ ਵੱਖਰਾ ਰੂਪ ਨਹੀਂ ਹੁੰਦਾ। ਨਦੀਆਂ ਅਤਹਿ ਬਹਾ ਪਵਹਿ ਸਮੁੰਦ ਨਾ ਜਾਣੀਏ, ਉਹਨਾਂ ਦੀ ਕੋਈ ਵੱਖਰੀ ਹਸਤੀ ਨਹੀਂ ਹੈ। ਜਦੋਂ ਅਸੀਂ ਵੱਖਰੀ ਹੋਂਦ ਆਪਣੀ ਪ੍ਰਗਟ ਕਰਦੇ ਹਾਂ ਤੇ ਉਦਣ ਦੁਖੀ ਹੁੰਦੇ ਹਾਂ, ਕਿਉਂਕਿ ਅਸੀਂ ਉਹ ਪਰਮਾਤਮਾ ਦੇ ਕਹਿੰਦੇ ਜਿੱਦਣ ਉਹ ਰੱਬ ਕਿੱਦਣ ਦੂਰ ਦਿਖਦਾ, ਜਿੱਦਣ ਸਾਡੇ ਅੰਦਰ ਹਉਮੈ ਹੁੰਦੀ ਹੈ ਕਿ ਮੈਂ ਹਾਂ। ਭਗਤ ਰਵਿਦਾਸ ਜੀ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ। ਆ ਲਹਿਰਾਂ ਉੱਠਦੀਆਂ ਨਾ ਪਾਣੀ ਵਿੱਚ, ਕਿੰਨੀਆਂ ਕੁ ਦੂਰ ਉੱਠ ਉੱਡ ਸਕਦੀਆਂ ਹੈ? ਤਾਂ ਪਾਣੀ ਦੇ ਵਿੱਚ ਪਾਣੀ ਹੈ। ਅਸੀਂ ਜੋ ਸਮਝੀ ਬੈਠੇ ਆ ਨਾ, ਉਹ ਅਲੱਗ ਨਹੀਂ ਹੈ, ਉਹ ਸਾਡੇ ਵਿੱਚ ਹੈ। ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਜੋ ਅਸੀਂ ਮੰਨੀ ਬੈਠੇ ਆ ਨਾ, ਐਸਾ ਨਹੀਂ ਹੈ, ਉਹ ਸਾਡੇ ਤੋਂ ਅਲੱਗ ਨਹੀਂ ਹੈ, ਉਹ ਵਿੱਚ ਹੈ, ਜਿਹਨੂੰ ਕਹਿੰਦੇ ਕਰਤਾ ਪੁਰਖ। ਉਹ ਕਰਤਾ ਹੈ, ਕਰਤਾ ਕਰਕੇ ਸਭ ਕੁਝ ਬਣਾ ਕੇ ਉਹਦੇ ਵਿੱਚ ਬਿਰਾਜਮਾਨ ਹੈ। ਤੇ ਜਿਹੜਾ ਉਹਦੇ ਵਿੱਚ ਲੀਨ ਹੋ ਜਾਂਦਾ, ਨਦੀਆਂ ਅਤਹਿ ਬਹਾ। ਉਹਨਾਂ ਨੇ ਕਿਹਾ ਵੀ ਸਾਡੀ ਹੋਂਦ ਕੋਈ ਨਹੀਂ ਹੈ।
ਅਬ ਤੋਂ ਜਾਏ ਚੜੇ ਸੰਘਾਸਣ, ਮਿਲੇ ਹੈ ਸਾਰੰਗ ਪਾਣੀ, RAM Kabira ਏਕ ਭਏ ਹੈ, ਕੋਈ ਨਾ ਸਕੇ ਪਛਾਣੀ। ਇਹ ਸਾਡਾ ਅਖੀਰ ਹੈ ਜੋ ਸਤਿਗੁਰ ਦੀ ਗੁਰਮਤਿ ਦੱਸਦੀ ਹੈ, ਹਰ ਜਨ ਐਸਾ ਚਾਹੀਏ ਜੈਸਾ ਹਰਿ ਹੋਏ। ਗੁਰੂ ਸਾਹਿਬ ਨੇ ਕਰਕੇ ਦਿਖਾਇਆ ਨਾ, ਭਾਈ ਲਹਿਣੇ ਨੂੰ ਆਪਣਾ ਰੂਪ ਬਣਾ ਦਿੱਤਾ, ਆਪਣੀ ਵਿਚਾਰਧਾਰਾ ਦਿੱਤੀ ਆ। ਫਿਰ ਗੁਰੂ ਸਾਹਿਬ ਨੇ ਤਾਂ ਸਪਸ਼ਟ ਕਿਹਾ ਕਲਗੀਧਰ ਪਾਤਸ਼ਾਹ ਨੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਮੈਂ ਅਲੱਗ ਹੈ ਹੀ ਨਹੀਂ ਤੁਹਾਡੇ ਤੋਂ, ਮੈਂ ਤੁਹਾਨੂੰ ਰੂਪ ਵੀ ਦੇ ਦਿੱਤਾ, ਮੈਂ ਤੁਹਾਡੇ ਅੰਦਰ ਨਿਵਾਸ ਵੀ ਕਰਦਾ। ਗੁਰੂ ਅਲੱਗ ਥੋੜ੍ਹੇ, ਪਰਮਾਤਮਾ ਵੀ ਇੱਦਾਂ ਹੀ। ਪਰਮਾਤਮਾ ਤੋਂ ਪਰਮਾਤਮਾ ਵੀ ਕੇਸਾਧਾਰੀ ਹੈ, ਸਾਡਾ ਗੁਰੂ ਵੀ ਕੇਸਾਧਾਰੀ ਹੈ, ਸਿੱਖ ਵੀ ਕੇਸਾਧਾਰੀ। ਪਰਮਾਤਮਾ ਵੀ ਸ਼ਸਤਰਧਾਰੀ ਹੈ, ਗੁਰੂ ਵੀ ਸਾਡਾ ਸ਼ਸਤਰਧਾਰੀ ਹੈ ਤੇ ਸਿੱਖ ਵੀ ਸ਼ਸਤਰਧਾਰੀ। ਫਰਕ ਰੱਖੇ ਨਹੀਂ ਗੁਰੂ ਸਾਹਿਬ ਮਹਾਰਾਜ ਨੇ, ਬਖਸ਼ਿਸ਼ ਕੀਤੀ ਨਾ ਗੁਰੂ ਸਾਹਿਬ। ਜਿਹੜੇ ਉਹਦੇ ਵਿੱਚ ਲੀਨ ਹੋ ਜਾਂਦੇ, ਵੱਖਰਾਪਨ ਹੈ ਹੀ ਨਹੀਂ ਗੁਰੂ ਸਾਹਿਬ। ਕਹਿੰਦੇ ਜੋ ਕਰ ਰਹੇ ਉਹ ਪਰਮਾਤਮਾ ਕਰ ਰਿਹਾ, ਮੈਂ ਥੋੜ੍ਹੇ ਕਰ ਰਿਹਾ, ਉਹ ਅਕਾਲ ਪੁਰਖ ਕਰ ਰਿਹਾ। ਜਦੋਂ ਉਹਦੇ ਵਿੱਚ ਲੀਨ ਲੀਨਤਾ ਹੋ ਗਈ, ਕਹਿੰਦੇ ਨਦੀਆਂ ਅਤੇ ਬਹ ਪਵਹਿ ਸਮੁੰਦ ਨਾ ਜਾਣੀਏ, ਸਮੁੰਦ ਸਾਹਾ ਸੁਲਤਾਨ, ਗਿਰਹਾ ਸੇਤੀ ਮਾਲ ਧਨ। ਭਾਵੇਂ ਨਾ ਸੱਤ ਸਮੁੰਦਰਾਂ ਦਾ ਮਾਲਕ ਹੋਵੇ ਕੋਈ, ਵੱਡੇ ਬੰਦੇ ਦੀ ਗੱਲ ਕੀਤੀ, ਸਮੁੰਦ ਸਾਹਾ ਸੁਲਤਾਨ ਗਿਰਹਾ ਸੇਤੀ ਮਾਲ ਧਨ। ਥੋੜ੍ਹਾ ਬਹੁਤਾ ਨਹੀਂ ਪੈਸਾ, ਆ ਪਹਾੜ ਹੁੰਦੇ ਨਾ ਇੰਨਾ, ਕਹਿੰਦੇ ਪਹਾੜਾਂ ਦੇ ਪਹਾੜ ਉਹਦੇ ਕੋਲ ਢੇਰਾਂ ਦੇ ਢੇਰ ਪੈਸਾ ਹੋਵੇ, ਪਰ ਜੇ ਰੱਬ ਨਹੀਂ ਨਾ ਕੋਲ ਤੇ ਉਹ ਕੀੜੀ ਦੇ ਬਰਾਬਰ ਬਣੀ ਹੈ। ਕੀੜੀ ਤੁਲ ਨਾ ਹੋਵਣੀ ਜੇ ਤਿਸ ਮਨਹੁ ਨਾ ਵਿਸਰੈ। ਕਿਉਂਕਿ ਸਭ ਤੋਂ ਛੋਟਾ ਜੀਵ ਹੈ ਕੀੜੀ ਜਿਹੜੀ, ਤੇ ਰੱਬ ਜਿਹੜਾ ਸਾਰਿਆਂ ਦੀ ਪ੍ਰਤਪਾਲਣਾ ਕਰਦਾ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰਦਾ। ਕਿਉਂਕਿ ਜਿਤਨਾ ਹੰਕਾਰ ਹੁੰਦਾ ਨਾ ਬੰਦੇ ਦੇ ਵਿੱਚ, ਹੰਕਾਰ ਹੁੰਦਾ ਉਹ ਹਾਥੀ ਵਰਗਾ ਹੈ। ਕਹਿੰਦੇ ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਣੀ ਨਾ ਜਾਏ, ਕਹੇ ਕਬੀਰ ਗੁਰ ਭਲੀ ਬਜਾਈ, ਚੀਟੀ ਹੋਏ ਕੈ ਖਾਏ। ਹੁਣ ਹੱਥ ਉਹ ਖੰਡ ਰੇਤ ਵਿੱਚ ਖਿਲਰ ਜਾਏ ਤੇ ਹਾਥੀ ਨੇ ਤਾਂ ਸੁੰਡ ਦੇ ਨਾਲ ਸਾਰਾ ਕੁਝ ਉਡਾ ਦੇਣਾ ਜਦੋਂ ਫੂਕ ਮਾਰਦਾ, ਪਰ ਚੀਟੀ ਜਿਹੜੀ ਹੈ ਨਾ ਉਹ ਚੁਣ ਚੁਣ ਕੇ ਖਾ ਲਏਗੀ। ਭਾਵ ਨਿਮਰਤਾ ਜਿਹੜੀ ਆ, ਜੇ ਰੱਬ ਕੋਲ ਹੈ ਨਾ, ਕਹਿੰਦੇ ਕੀੜੀ ਵਰਗਾ ਵੀ ਬੰਦਾ ਹੋਵੇ ਨਾ, ਉਹਦੇ ਉੱਪਰ ਪਰਮਾਤਮਾ ਦੀ ਕਿਰਪਾ ਹੈ। ਜੇ ਉਹ ਸੱਤ ਸਮੁੰਦਰਾਂ ਦਾ ਮਾਲਕ ਵੀ ਹੋਵੇ, ਗਿਰਹਾ ਸੇਤੀ ਮਾਲ ਧਨ, ਪਹਾੜਾਂ ਜਿੱਦਾਂ ਉਹਦੇ ਕੋਲ ਧਨ ਦੌਲਤ ਹੋਵੇ, ਪਰ ਸਾਹਿਬ ਕਹਿੰਦੇ ਕੀੜੀ ਤੁਲ ਨਾ ਹੋਵਣੀ। ਹਾਂ, ਬਸ਼ਰਤੇ ਕਿ ਉਹ ਕੀੜੀ ਦੇ ਅੰਦਰੋਂ ਕਿਤੇ ਰੱਬ ਨਾ ਭੁੱਲਿਆ ਹੋਵੇ, ਜੇ ਤਿਸ ਮਨੋਂ ਨਾ ਵਿਸਰੈ, ਕਿਉਂਕਿ ਉਹ ਪ੍ਰਮਾਤਮਾ ਹੈ। ਜਦੋਂ ਉਹਨੂੰ ਅਸੀਂ ਭੁਲਾ ਦਿੰਦੇ ਹਾਂ, ਅਸੀਂ ਦੁੱਖਾਂ ਦੇ ਵਿੱਚ ਆ ਜਾਂਦੇ। ਤੇ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ, ਰਹਿਮਤ ਕਰਨ, ਬਖਸ਼ਿਸ਼ ਕਰਨ, ਅਸੀਂ ਸਤਿਗੁਰੂ ਮਹਾਰਾਜ ਦੇ ਦਰਸਾਏ ਹੋਏ ਮਾਰਗ ਦੇ ਧਾਰਨੀ ਬਣੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਪਿਆਰਿਓ, ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।